ਅਬੋਹਰ ਅੰਦਰ ਨਿਊ ਵੀਅਰਵੈਲ ਦੇ ਸੰਚਾਲਕ ਤੇ ਅੱਜ ਸਵੇਰੇ ਹੋਈਆਂ ਤਾਬੜਤੋੜ ਗੋਲੀਆਂ ਦੇ ਹਮਲੇ ਤੋਂ ਬਾਅਦ ਜਿੱਥੇ ਅਬੋਹਰ ਵਪਾਰ ਮੰਡਲ ਵੱਲੋਂ ਦੁਕਾਨਾਂ ਬੰਦ ਕੀਤੀਆਂ ਗਈਆਂ ਹਨ, ਉੱਥੇ ਫਾਜ਼ਿਲਕਾ ਵਪਾਰ ਮੰਡਲ ਦੀ ਇੱਕ ਅਹਿਮ ਮੀਟਿੰਗ ਪ੍ਰਧਾਨ ਅਸ਼ੋਕ ਗੁਲਬੱਦਰ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਵੱਖ-ਵੱਖ ਯੂਨੀਅਨਾਂ ਦੇ ਪ੍ਰਧਾਨਾਂ ਨੇ ਭਾਗ ਲਿਆ ਅਤੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਜੀ ਹਾਂ, ਅਬੋਹਰ ਵਿੱਚ ਵਪਾਰੀ ਤੇ ਹੋਏ ਹਮਲੇ ਤੋਂ ਬਾਅਦ ਸਾਰੇ ਫਾਜ਼ਿਲਕਾ, ਜਲਾਲਾਬਾਦ, ਲਾਧੂਕਾ ਦੇ ਵਪਾਰੀਆਂ ਦੀ ਇੱਕ ਮੀਟਿੰਗ ਪ੍ਰਧਾਨ ਅਸ਼ੋਕ ਗੁਲਬੱਦਰ ਦੀ ਪ੍ਰਧਾਨਗੀ ਹੇਠ ਹੋਈ, ਜਿੱਥੇ ਇਹ ਐਲਾਨ ਕੀਤਾ ਗਿਆ ਕਿ ਜੇਕਰ ਵਪਾਰੀਆਂ ਨੂੰ ਸੁਰੱਖਿਆ ਦੇਣ ਵਿੱਚ ਸਰਕਾਰ ਫੇਲ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਮੂਹ ਵਪਾਰੀ ਇੱਕ ਵੱਡਾ ਸੰਘਰਸ਼ ਕਰਨਗੇ ਅਤੇ ਅਬੋਹਰ ਦਾ ਵਪਾਰ ਮੰਡਲ ਜੋ ਵੀ ਜ਼ਿੰਮੇਵਾਰੀ ਫਾਜ਼ਿਲਕਾ ਦੇ ਵਪਾਰੀਆਂ ਦੇ, ਲਾਧੂਕਾ ਦੇ ਵਪਾਰੀਆਂ ਦੇ ਅਤੇ ਜਲਾਲਾਬਾਦ ਦੇ ਵਪਾਰੀਆਂ ਦੇ ਜ਼ਿੰਮੇ ਲਾਣਗੇ, ਉਹ ਪੂਰੀ ਕੀਤੀ ਜਾਵੇਗੀ। ਅਤੇ ਇਸ ਮੌਕੇ ਬੋਲਦੇ ਹੋਏ ਪ੍ਰਧਾਨ ਸ਼੍ਰੀ ਅਸ਼ੋਕ ਗੁਲਬੱਦਰ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ।
ਜੀ ਪ੍ਰਧਾਨ ਜੀ, ਅੱਜ ਕਿਸ ਤਰ੍ਹਾਂ ਦੀ ਜਿਹੜੀ ਮੀਟਿੰਗ ਬੁਲਾਈ ਹੈ?
ਅੱਜ ਜਿਹੜੀ ਮੀਟਿੰਗ ਬੁਲਾਈ ਗਈ ਹੈ, ਇਹ ਜਿਹੜਾ ਅੱਜ ਬਹੁਤ ਹੀ ਮੰਦਭਾਗਾ ਉਹ ਜਿਹੜਾ ਕਾਂਡ ਹੋਇਆ, ਉਹਦੇ ਪਕਸ਼ ਦੇ ਵਿੱਚ ਅੱਜ ਮੀਟਿੰਗ ਬੁਲਾਈ ਗਈ ਹੈ। ਸਾਡੇ ਸਾਰੇ ਵਪਾਰੀ ਭਰਾ ਜਿੰਨੇ ਵੀ, ਸਾਡੀ ਐਗਜ਼ੈਕਟਿਵ ਦੀ ਮੀਟਿੰਗ ਹੈ, ਵਪਾਰ ਮੰਡਲ ਦੇ ਸਾਰੇ ਇਕੱਠੇ ਹੋਏ ਨੇ ਔਰ ਸਭ ਨੇ ਉਸ ਕਾਂਡ ਦੀ ਬਹੁਤ ਨਿੰਦਾ ਕੀਤੀ ਹੈ ਔਰ ਜਿੰਨੀ ਘਨਘੋਰ ਨਿੰਦਾ ਕੀਤੀ ਜਾਵੇ, ਓਨੀ ਘੱਟ ਹੈ ਇਸ ਕਾਂਡ ਦੀ। ਔਰ ਸਾਰੇ ਵਪਾਰੀਆਂ ਨੇ ਸਰਬਸੰਮਤੀ ਦੇ ਨਾਲ ਫੈਸਲਾ ਕੀਤਾ ਹੈ, ਜੋ ਵੀ ਅਬੋਹਰ ਦਾ ਵਪਾਰ ਮੰਡਲ ਫੈਸਲਾ ਕਰੇਗਾ, ਜਲਾਲਾਬਾਦ, ਫਾਜ਼ਿਲਕਾ, ਲਾਧੂਕਾ, ਅਰਨੀਵਾਲਾ, ਸਾਰਾ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਕਦਮ ਦੇ ਨਾਲ ਕਦਮ ਮਿਲਾ ਕੇ ਚੱਲੇਗਾ, ਜੋ ਵੀ ਕਰਨ। ਔਰ ਅਸੀਂ ਅਗਾਂਹ ਵੀ ਦੱਸ ਦੇਣਾ ਚਾਹੁੰਦੇ ਹਾਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਪੂਰੀ ਤਰ੍ਹਾਂ ਅਸੀਂ ਜਤਾ ਦੇਣਾ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ ਆਵਦੀਆਂ ਅੱਖਾਂ ਖੋਲ੍ਹਣੀਆਂ ਪੈਣੀਆਂ ਨੇ। ਵਪਾਰੀ ਕਦੇ ਨਹੀਂ ਬਰਦਾਸ਼ਤ ਕਰੇਗਾ ਜੋ ਇਹ ਕਾਂਡ ਹੋ ਰਹੇ ਨੇ, ਜੋ ਕੁਛ ਇਹ ਹੋ ਰਿਹਾ, ਅਸੀਂ ਇਹਦੀ ਪੂਰੀ ਤਰ੍ਹਾਂ ਵਿਰੋਧਤਾ ਕਰਾਂਗੇ। ਔਰ ਅਗਰ ਬੰਦ ਕਰਨਾ ਪਿਆ ਜਾਂ ਕਿੰਨੇ ਟਾਈਮ ਵਾਸਤੇ ਵੀ ਬੰਦ ਕਰਨਾ ਪਿਆ, ਅਸੀਂ ਪਿੱਛੇ ਨਹੀਂ ਹਟਾਂਗੇ। ਅਸੀਂ ਆਵਦੇ ਵਪਾਰੀਆਂ ਸਾਰਿਆਂ ਨੂੰ ਔਰ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੀ ਜਨਤਾ ਨੂੰ ਸੇਫ ਚਾਹੁੰਦੇ ਹਾਂ, ਲਾਅ ਐਂਡ ਆਰਡਰ ਚਾਹੁੰਦੇ ਹਾਂ।
ਜੀ, ਬੀਤੇ ਦਿਨੀਂ ਫਾਜ਼ਿਲਕਾ ਦੇ ਐਸਐਸਪੀ ਸਾਹਿਬ ਨਾਲ ਮੁਲਾਕਾਤ ਕੀਤੀ ਗਈ ਸੀ ਵਪਾਰ ਮੰਡਲ ਵੱਲੋਂ, ਤਾਂ ਉਸ ਤੋਂ ਬਾਅਦ ਕੋਈ ਦੁਬਾਰਾ ਗੱਲਬਾਤ ਹੋਈ ਸੀ?
ਦੁਬਾਰਾ ਗੱਲਬਾਤ ਹੋਈ ਹੈ ਮੇਰੀ, ਉਹਨਾਂ ਨੇ ਇਹੀ ਰਾਏ ਦਿੱਤੀ ਹੈ ਕਿ ਮੈਨੂੰ ਦੱਸਿਆ ਗਿਆ ਕਿ ਬਹੁਤ ਜਲਦੀ ਅਸੀਂ ਪਕੜ ਲਾਂਗੇ।
ਜੀ, ਤਾਂ ਅੱਜ ਦੀ ਮੀਟਿੰਗ ਦੇ ਵਿੱਚ ਕੋਈ ਫੈਸਲਾ ਅਜੇ ਲਿੱਤਾ ਤਾਂ ਨਹੀਂ ਗਿਆ ਫਾਜ਼ਿਲਕਾ ਵਪਾਰ ਨੂੰ ਲੈ ਕੇ, ਬਾਜ਼ਾਰ ਨੂੰ ਲੈ ਕੇ?
ਬਾਜ਼ਾਰ ਜੋ ਅਬੋਹਰ ਫੈਸਲਾ ਕਰੇਗਾ।
ਕੋਈ ਗੱਲਬਾਤ ਹੋਈ ਹੈ ਅਬੋਹਰ?
ਸ਼ਾਮ ਨੂੰ ਪਤਾ ਲੱਗ ਜਾਏਗਾ, ਮੀਟਿੰਗ ਹੈ ਅਬੋਹਰ ਦੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।